ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi TV USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਪਾਈਦਾ ਚਾਨਣਾ। ਸੋ ਮਿੰਟੂ ਜੀ ਨੂੰ ਨਾਲ ਜੋੜਦੇ ਹਾਂ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੇ ਸਾਡੇ ਸਪਾਂਸਰਸ ਨੇ, ਉਹਨਾਂ ਦਾ ਧੰਨਵਾਦ ਕਰਦੇ ਚੱਲੀਏ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ 408 272 2500। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਲੈਣੀ ਹੈ। Krishan Dhanota Yuba City, Baljinder Singh Nijjar Woodland. GN lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ। ਨੰਬਰ ਆ 209 277 0113। Jaswinder Singh Nagra Roswell, Avtar Singh Sangha Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਪਾਂਸਰਸ ਦਾ। ਤੇ ਹੁਣ ਰੁੱਖ ਖਬਰਾਂ ਦਾ ਕਰਦੇ ਹਾਂ। ਮਿੰਟੂ ਜੀ, ਪਾਇਓ ਚਾਨਣਾ, ਕਮੇਟੀ ਨੇ ਫੌਜ ਦਾ ਦਾਅਵਾ ਨਕਾਰ ਦਿੱਤਾ ਹੈ ਜੀ।
ਜੀ ਦੇਖੋ, ਇਹ ਅੱਜ ਦੀ ਅਹਿਮ ਖਬਰ ਸੀ, ਅੱਜ ਦੀ ਸਭ ਤੋਂ ਵੱਡੀ ਖਬਰ ਕਹਿ ਸਕਦੇ ਹਾਂ, ਕਿਉਂਕਿ ਦੋ ਤਰ੍ਹਾਂ ਦੇ ਦਾਅਵੇ ਕੀਤੇ ਗਏ ਸਨ ਫੌਜ ਵੱਲੋਂ। ਇੱਕ ਤੇ ਇਹ ਸੀਗਾ ਕਿ ਅਸੀਂ ਜੋ ਮਿਜ਼ਾਈਲ ਹਮਲਾ ਹੈ ਉਸ ਨੂੰ ਨਕਾਰਾ ਕਰ ਦਿੱਤਾ। ਇਹ ਹਮਲਾ ਕਿੱਥੇ ਕੀਤਾ ਜਾਣਾ ਸੀ? ਦਰਬਾਰ ਸਾਹਿਬ ਤੇ। ਕਿਹਦੇ ਵੱਲੋਂ ਕੀਤਾ ਜਾਣਾ ਸੀ? ਪਾਕਿਸਤਾਨ ਵੱਲੋਂ। ਯਾਨੀ ਇੱਕ ਤੇ ਇਹ ਵੱਡਾ ਦਾਅਵਾ ਸੀਗਾ ਫੌਜ ਦਾ। ਫਿਰ ਅਧਿਕਾਰਤ ਤੌਰ ਤੇ ਜਿਹੜੇ ਹੈਗੇ ਆ ਡੀਜੀ ਸਾਹਿਬ ਇਹਨਾਂ ਦੇ, ਮਤਲਬ ਕਿ ਡਿਫੈਂਸ ਦੇ, ਤਾਂ ਉਹਨਾਂ ਨੇ ਡਿਫੈਂਸ ਸਿਸਟਮ ਦੇ ਡੀਜੀ ਕੀ ਕਹਿ ਰਹੇ ਆ? ਉਹ ਕਹਿੰਦੇ ਆ ਜੀ ਕਿ ਅਸੀਂ ਇਹਨਾਂ ਤੋਂ, ਯਾਨੀ ਜੋ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਆ, ਇਹਨਾਂ ਤੋਂ ਇਜਾਜ਼ਤ ਲੈ ਕੇ ਡਿਫੈਂਸ ਸਿਸਟਮ ਅਸੀਂ ਉੱਥੇ ਫਿੱਟ ਕੀਤਾ ਸੀਗਾ ਤੇ ਉਹ ਇਹਦੇ ਤੇ ਬੜੇ ਵੱਡੇ ਸਵਾਲ ਖੜੇ ਹੋ ਗਏ, ਖਾਸ ਤੌਰ ਤੇ ਗਿਆਨੀ ਜਿਹੜੇ ਰਘਬੀਰ ਸਿੰਘ ਜੀ ਆ, ਉਹਨਾਂ ਨੂੰ ਪਬਲਿਕ ਦੇ ਸਾਹਮਣੇ ਆਉਣਾ ਪਿਆ ਤੇ ਉਹਨਾਂ ਨੇ ਆ ਕੇ ਕਿਹਾ ਕਿ ਵੇਖੋ, ਜਦੋਂ ਇਹ ਸਾਰਾ ਕੁਝ ਹੋਇਆ ਮੈਂ ਤੇ ਉਸ ਵੇਲੇ ਵਿਦੇਸ਼ ਯਾਤਰਾ ਤੇ ਚਲਾ ਗਿਆ ਸੀਗਾ, ਪਰ ਬਾਵਜੂਦ ਇਸ ਤੇ ਅਜਿਹਾ ਕੁਝ ਵੀ ਨਹੀਂ ਮੇਰੇ ਤੋਂ ਤੇ ਪੁੱਛਿਆ ਦੱਸਿਆ ਨਹੀਂ ਗਿਆ ਤੇ ਨਾ ਹੀ ਕੋਈ ਅਸੀਂ ਸੁਣਿਆ, ਤੇ ਇਹਦੇ 'ਚ ਜਾਂਚ ਹੋਣੀ ਚਾਹੀਦੀ ਆ।
ਜੀ।
ਫਿਰ ਗੱਲ ਆ ਗਈ ਜਿਹੜੇ ਸਹਾਇਕ ਹੈੱਡ ਗ੍ਰੰਥੀ ਆ ਗਿਆਨੀ ਅਮਰਜੀਤ ਸਿੰਘ, ਉਹਨਾਂ ਨੇ ਕਿਹਾ ਕਿ ਮੈਥੋਂ ਕਿਸੇ ਨੇ ਨਹੀਂ ਪੁੱਛਿਆ ਤੇ ਨਾ ਹੀ ਇਸ ਤਰ੍ਹਾਂ ਦਾ ਕੋਈ ਯੰਤਰ ਮੰਤਰ ਫਿੱਟ ਕੀਤਾ ਗਿਆ ਡਿਫੈਂਸ ਦਾ, ਤੇ ਨਾ ਹੀ ਸਾਥੋਂ ਕੋਈ ਇਜਾਜ਼ਤ ਮੰਗੀ ਗਈ ਆ, ਮਤਲਬ ਕਿ ਗੱਲਬਾਤ ਹੀ ਨਹੀਂ ਹੋਈ ਇਹ ਹੁਣ ਆਪਣੇ ਪੱਧਰ ਤੇ ਕਹਿ ਲਓ ਕਿ ਬਹੁਤ ਵੱਡਾ ਬਿਆਨ ਬਣ ਜਾਂਦਾ ਹੈ ਐਸਜੀਪੀਸੀ ਵੱਲੋਂ।
ਜੀ। ਹੂੰ ਜੀ ਜੀ।
ਹਾਲਾਂਕਿ ਕੱਲ ਸੈਕਟਰੀ ਜਿਹੜੇ ਆ ਮੰਨਣ ਸਾਹਿਬ, ਉਹਨਾਂ ਨੇ ਵੀ 1 ਵਜੇ ਕੁਝ ਹੋਰ ਬਿਆਨ ਦਿੱਤਾ ਤੇ ਸ਼ਾਮੀ ਉਹਨਾਂ ਦਾ ਬਿਆਨ ਬਦਲ ਗਿਆ ਸੀਗਾ। ਐਸਜੀਪੀਸੀ ਤੇ ਵੀ ਕਈ ਵਾਰ ਕਹਿ ਲਓ ਕਿ ਸਵਾਲ ਖੜੇ ਹੁੰਦੇ ਨੇ ਨਾ ਐਸਜੀਪੀਸੀ ਨੇ ਵੀ ਇਹਦੇ ਚ ਜੇ ਆਪਾਂ ਦੇਖੀਏ, ਧਾਮੀ ਸਾਹਿਬ ਆ, ਗਿਆਨੀ ਅਮਰਜੀਤ ਸਿੰਘ, ਸਾਰਿਆਂ ਨੇ ਜਿਹੜਾ ਬਿਆਨ ਦਿੱਤਾ ਉਹ ਤੇ ਇਹੋ ਹੀ ਆ ਕਿ ਭਾਈ ਇੱਥੇ ਕੋਈ ਵੀ ਜਿਹੜੀ ਏਅਰ ਡਿਫੈਂਸ ਗਨ ਹੈ ਉਹ ਨਹੀਂ ਸੀਗੀ ਫਿੱਟ ਕੀਤੀ ਗਈ।
ਜੀ। ਜੀ।
ਹੁਣ ਵੱਡਾ ਮੁੱਦਾ ਤੇ ਇਹੋ ਆ ਕਿ ਸੱਚ ਕੌਣ ਬੋਲਦਾ, ਕਿਉਂਕਿ ਮੰਨਣ ਸਾਹਿਬ ਤੇ ਕੱਲ ਕਹਿੰਦੇ ਸਨ, ਮੰਨਣ ਸਾਹਿਬ ਮੰਨ ਗਏ, ਪਹਿਲਾਂ ਤੇ ਕਹਿੰਦੇ ਕਿ ਨਹੀਂ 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 ਜੀ, ਐਸਾ ਹੋ ਹੀ ਨਹੀਂ ਸਕਦਾ, ਨਾ ਇੰਡੀਅਨ ਫੌਜ ਇਹੋ ਜਿਹਾ ਕੰਮ ਕਰ ਸਕਦੀ ਹੈ, ਨਾ ਪਾਕਿਸਤਾਨੀ ਫੌਜ।
ਜੀ।
ਪਰ ਬਾਅਦ ਦੇ ਵਿੱਚ ਸ਼ਾਮ ਹੁੰਦਿਆਂ ਤੱਕ ਉਹਨਾਂ ਨੇ ਕਹਿ ਦਿੱਤਾ ਸੀ ਕਿ ਭਾਰਤੀ ਫੌਜ ਦਾ ਧੰਨਵਾਦ। ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਪੈਦਾ ਹੋ ਗਿਆ ਕਿ ਤੁਸੀਂ ਠੀਕ ਕਦੋਂ ਸੀਗੇ ਤੇ ਗਲਤ ਕਦੋਂ ਹੋਏ। ਤਾਂ ਗੱਲ ਹੁਣ ਇਹੋ ਆ ਕਿ ਇਧਰੋਂ ਚਾਹੇ ਐਸਜੀਪੀਸੀ ਹੋਵੇ, ਚਾਹੇ ਗਿਆਨੀ ਰਘਵੀਰ ਸਿੰਘ ਜਾਂ ਸਹਾਇਕ ਹੈੱਡ ਗ੍ਰੰਥੀ ਗਿਆਨੀ ਅਮਰਜੀਤ ਸਿੰਘ, ਇਹ ਤੇ ਇਸ ਗੱਲ ਨੂੰ ਰੱਦ ਕਰਦੇ ਆ, ਤੇ ਦੂਜੇ ਪਾਸੇ ਫੌਜ ਦਾ ਅਧਿਕਾਰਤ ਬਿਆਨ ਇਹੋ ਆ ਕਿ ਅਸੀਂ ਇਸ ਤਰ੍ਹਾਂ ਦਾ ਡਿਫੈਂਸ ਸਿਸਟਮ ਜਿਹੜਾ ਉਹ ਲਾਇਆ ਸੀਗਾ। ਜੇ ਲਾਇਆ ਤਾਂ ਫਿਰ ਕਿਸੇ ਹੋਰ ਨੇ ਕਿਉਂ ਨਹੀਂ ਦੇਖਿਆ? ਇਹ ਵੀ ਇੱਕ ਵੱਡਾ ਸਵਾਲ ਆ ਤੇ ਦੂਜੀ ਗੱਲ ਇਹ ਕਿ ਡਿਫੈਂਸ ਸਿਸਟਮ ਦੀ ਜਿਹੜੀ ਮਾਰ ਸਮਰੱਥਾ ਹੁੰਦੀ ਆ ਉਹ ਤੇ ਖਾਸੀ ਵੱਡੀ ਹੁੰਦੀ ਆ।
ਜੀ।
ਜਿਵੇਂ ਆਪਾਂ ਮਿਸਾਲ ਲੈ ਲਈਏ S-400 ਅੱਜ ਬੱਚੇ ਬੱਚੇ ਦੀ ਜ਼ੁਬਾਨ ਤੇ ਆ ਤਾਂ S-400 ਦੀ ਮਾਰ ਤੇ ਤਕਰੀਬਨ ਤਕਰੀਬਨ ਕਹਿ ਲਓ ਕਿ ਸਾਰਾ ਪੰਜਾਬ ਕਵਰ ਹੋ ਜਾਏਗਾ ਲਗਭਗ ਲਗਭਗ, ਇਸ ਤਰ੍ਹਾਂ ਦੀ ਹੈ ਮਾਰ ਸਮਰੱਥਾ ਉਹਦੀ।
ਜੀ,
ਤਾਂ ਗੱਲ ਇਹ ਹੈ ਕਿ ਡਿਫੈਂਸ ਸਿਸਟਮ ਜਿਹੜੇ ਹੁੰਦੇ ਉਹਨਾਂ ਦੀ ਮਾਰ ਸਮਰੱਥਾ ਜਿਹੜੀ ਉਹ ਖਾਸੀ ਹੁੰਦੀ ਹੈ। ਤਾਂ ਫਿਰ ਮੰਨ ਲਓ ਕਿਸੇ ਚੀਜ਼ ਨੂੰ ਵੱਖਰੇ ਤੌਰ ਤੇ ਪ੍ਰੋਟੈਕਟ ਕਰਨਾ ਹੈ ਤਾਂ ਜ਼ਰੂਰੀ ਨਹੀਂ ਹੈ ਕਿ ਜਿਹਦੀ ਅਹਿਮੀਅਤ ਬਹੁਤ ਜ਼ਿਆਦਾ ਕਿ ਉਹ ਉੱਥੇ ਹੀ ਫਿੱਟ ਕੀਤਾ ਜਾਵੇ। ਤਾਂ ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਸਵਾਲ ਹੈ। ਜਲਿਆਂਵਾਲਾ ਬਾਗ ਕੋਲ ਆ, ਠੀਕ ਹੈ ਨਾ ਜੀ, ਟਾਊਨ ਹਾਲ, ਮਤਲਬ ਕਿ ਇਹਨਾਂ ਚੀਜ਼ਾਂ ਤੇ ਧਿਆਨ ਦਿੱਤਾ ਜਾਣਾ ਚਾਹੀਦਾ ਹੈ। ਹੁਣ ਜਾਂਚ ਪੜਤਾਲ ਹੋਵੇ ਤਾਂ ਪਤਾ ਲੱਗੂਗਾ ਕਿ ਕੌਣ ਸੱਚ ਬੋਲਦਾ ਹੈ, ਕੌਣ ਝੂਠ ਬੋਲਦਾ ਹੈ। ਤੇ ਦੂਜੀ ਗੱਲ ਇਹ ਵੀ ਹੈ ਨਾ ਕਿ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਪ੍ਰਚਾਰਿਆ ਜਾ ਰਿਹਾ, ਜਿਸ ਤਰ੍ਹਾਂ ਮਤਲਬ ਕਿ ਇਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਕਹਿ ਲਓ ਕਿ ਪ੍ਰਚਾਰਿਆ ਜਾ ਰਿਹਾ ਜਾਂ ਪਸਾਰਿਆ ਜਾ ਰਿਹਾ, ਉਹਦਾ ਇੱਕ ਵੱਡਾ ਕਾਰਨ ਇਹ ਵੀ ਤੇ ਨਹੀਂ ਹੋ ਸਕਦਾ, ਮੇਰਾ ਮੰਨਣਾ ਕਿ ਭਾਈ ਜਿਵੇਂ ਆਪਾਂ ਦੇਖਦੇ ਹਾਂ ਕਿ 84 ਦੇ ਵਿੱਚ ਦਰਬਾਰ ਸਾਹਿਬ ਢਾਇਆ ਗਿਆ ਤੇ ਉਹ ਕਾਂਗਰਸ ਦੇ ਮੱਥੇ ਤੇ ਕਲੰਕ ਆ ਜੋ ਵੀ 84 ਦੇ ਵਿੱਚ ਵਾਪਰਿਆ।
ਜੀ,
ਰਾਹੁਲ ਗਾਂਧੀ ਵੀ ਇਸ ਗੱਲ ਨੂੰ ਤਸਲੀਮ ਕਰਦੇ ਆ, ਮੰਨਦੇ ਆ।
ਜੀ।
ਤਾਂ ਕੀ ਭਾਰਤੀ ਜਨਤਾ ਪਾਰਟੀ ਜਾਂ ਸੰਘ ਪੱਖੀ ਜਿਹੜਾ ਮੀਡੀਆ ਹੈ, ਕੀ ਉਹ ਇਸ ਗੱਲ ਵੱਲ ਧਿਆਨ ਖਿੱਚ ਰਿਹਾ ਹੈ ਸਿੱਖਾਂ ਦਾ ਕਿ ਇਹਨਾਂ ਨੇ ਤੁਹਾਡਾ ਦਰਬਾਰ ਸਾਹਿਬ ਢਾਇਆ ਸੀ ਤੇ ਅਸੀਂ ਬਚਾਇਆ?
ਜੀ।
ਇਹ ਇੱਕ ਬਹੁਤ ਅਹਿਮ ਕਹਿ ਲਓ ਕਿ ਆਪਾਂ ਹਾਲੇ ਇੱਕ ਕਾਲਪਨਿਕ ਧਾਰਨਾ ਹੀ ਕਹਿ ਲਓ ਕਿ ਮੇਰੇ ਵੱਲੋਂ, ਪਰ ਮੇਰਾ ਇਹ ਪ੍ਰਸ਼ਨ ਜਿਹੜਾ ਹੈ ਉਹ ਵਾਰ-ਵਾਰ ਉੱਠਦਾ ਹੈ ਕਿ ਜਿਸ ਤਰ੍ਹਾਂ ਇਹਨੂੰ ਪ੍ਰਚਾਰ ਮਿਲਿਆ, ਜਿਸ ਤਰ੍ਹਾਂ ਉਭਾਰਿਆ ਗਿਆ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਮਿਲਟਰੀ ਨਾਲ ਉਹ ਡੈਮੋ ਕਰਕੇ ਦਿਖਾਉਂਦੀ ਆ ਕਿ ਆ ਇਸ ਤਰ੍ਹਾਂ ਕੀਤਾ ਜੀ, ਅਸੀਂ ਇਸ ਤਰ੍ਹਾਂ ਕੀਤਾ, ਤਾਂ ਕਾਫੀ ਕੁਝ ਜਿਹੜਾ ਫਿਰ ਗੁਰਪ੍ਰੀਤ ਜੀ ਧਿਆਨ ਮੰਗਦਾ, ਤਵੱਜੋ ਮੰਗਦਾ ਹੈ।
ਜੀ, ਇਹ ਨੁਕਤਾ ਤੁਸੀਂ ਬਹੁਤ ਗੰਭੀਰ ਉਠਾਇਆ ਜਿਹੜਾ ਜ਼ਰੂਰ ਇਸ ਦੇ ਵਿੱਚ ਕੋਈ ਘੁਣਤਰ ਆਉਣ ਵਾਲੇ ਸਮੇਂ 'ਚ ਬਾਹਰ ਆ ਸਕਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਊਗੀ, ਕਿਉਂਕਿ ਲਗਾਤਾਰ ਚੁਣ ਚੁਣ ਕੇ ਬਿਆਨ ਰੋਜ਼-ਰੋਜ਼ ਥੋੜ੍ਹੇ ਥੋੜ੍ਹੇ ਦਿੱਤੇ ਜਾ ਰਹੇ ਨੇ। ਕੋਈ ਤਾਂ ਗੱਲ ਹੈ ਪਿੱਛੇ। ਜਿਹੜਾ ਆਪਰੇਸ਼ਨ ਸਿੰਦੂਰ ਹੈ, ਇਹਨੂੰ ਹੁਣ ਪੂਰੇ ਤਰੀਕੇ ਦੇ ਨਾਲ ਪ੍ਰਚਾਰ ਕੇ ਆਪਣੀ ਵਾਹੋਵਾਹੀ ਖੱਟਣ ਦੀ ਕੋਸ਼ਿਸ਼ 'ਚ ਵੀ ਸਰਕਾਰ ਲੱਗੀ ਹੋਈ ਹੈ। ਅੱਗੇ ਚੱਲੀਏ ਜੀ, ਉਧਰ ਭਾਖੜਾ ਜਲ ਵਿਵਾਦ ਦੀ ਸੁਣਵਾਈ ਹੋਈ ਹੈ ਜੀ।
ਦੇਖੋ, ਗੱਲ ਇਹ ਆ ਕਿ ਜੋ ਵਿਵਾਦ ਹੈ ਇਸ ਦਾ ਲਗਭਗ ਲਗਭਗ ਹੁਣ ਆਪਾਂ ਕਹਿ ਲਈਏ ਗੁਰਪ੍ਰੀਤ ਜੀ ਭੋਗ ਪੈ ਗਿਆ ਕਿਉਂ?
ਜੀ।
ਆਪਾਂ ਬਹੁਤ ਵਾਰੀ ਗੱਲ ਕੀਤੀ ਆ ਕਿ ਜਦੋਂ ਆਪਾਂ BBMB ਦੀ ਗੱਲ ਕਰਦੇ ਆ ਤਾਂ ਸਾਨੂੰ ਗੱਲ 21 ਮਈ ਤੋਂ ਹੀ ਸ਼ੁਰੂ ਕਰਨੀ ਪੈਂਦੀ ਹੈ, ਕਿਉਂਕਿ ਉਦੋਂ ਜਿਹੜਾ ਇਹਨਾਂ ਦਾ ਨਿਸ਼ਚਿਤ ਕੋਟਾ ਹੁੰਦਾ ਉਸ ਦਾ ਸਾਈਕਲ ਸ਼ੁਰੂ ਹੋ ਜਾਂਦਾ ਹੈ। ਤਾਂ ਬਹਰਹਾਲ ਅੱਜ ਜਿਹੜੀ ਸੁਣਵਾਈ ਹੋਈ ਆ ਉਹਦੇ 'ਚ ਗੁਰਪ੍ਰੀਤ ਜੀ ਪੰਜਾਬ ਸਰਕਾਰ ਨੇ ਟਾਈਮ ਮੰਗ ਲਿਆ ਕਿ ਸਾਨੂੰ ਥੋੜਾ ਜਿਹਾ ਵਕਫਾ ਹੋਰ ਦਿਓ ਹਾਲਾਂਕਿ ਸ਼ਾਇਦ BBMB ਨੇ ਤੇ ਜਵਾਬ ਦਾਖਲ ਕਰ ਦਿੱਤਾ।
ਜੀ।
ਹੁਣ ਜਦੋਂ ਇੱਕ ਧਿਰ ਨੇ ਸਵਾਲ ਕੋਈ ਮੰਨ ਲਓ ਪੁੱਛਿਆ ਗਿਆ ਕੋਰਟ ਬੰਨੀ, ਉਹਦਾ ਜਵਾਬ ਦੇਣਾ ਹੈ ਜਾਂ ਕੁਝ ਹੋਰ ਆਪਣਾ ਪੱਖ ਰੱਖਣਾ ਹੈ, ਤਾਂ ਉਹਦੀ ਤਾਰੀਖ ਜਿਹੜੀ 22 ਮਈ ਮਿਲ ਜਾਵੇ, ਇਹਦਾ ਮਤਲਬ ਇਹ ਆ ਕਿ ਐਸ ਸਾਲ ਦਾ ਜਿਹੜਾ ਕਲੇਸ਼ ਸੀਗਾ ਉਹ ਤੇ ਸਮਝ ਲਓ ਰੁੜ ਗਿਆ ਗਾ। ਹੁਣ ਜਿਵੇਂ ਪਾਣੀ ਪੱਤਣਾ ਤੋਂ ਗਾਂਹ ਚਲਾ ਜਾਂਦਾ ਹੈ ਨਾ, ਉਹ ਤੇ ਗਿਆ, ਤੇ ਗਾਂਹ ਹੁਣ ਇਹ ਰੇੜਕਾ ਖਤਮ ਹੋਏਗਾ ਕਿ ਨਹੀਂ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ ਕਹਿ ਨਹੀਂ ਸਕਦੇ।
ਜੀ।
ਕਿਉਂ? ਕਿਉਂਕਿ ਵੇਖੋ, ਗੱਲ ਸਾਫ਼ ਹੈ, ਸਪਸ਼ਟ ਹੈ ਗੁਰਪ੍ਰੀਤ ਜੀ ਕਿ ਹਰਿਆਣੇ ਨੇ ਵੀ ਪਾਣੀ ਵੱਧ ਮੰਗਿਆ, ਰਾਜਸਥਾਨ ਨੇ ਵੀ ਵੱਧ ਮੰਗਿਆ ਤੇ ਪੰਜਾਬ ਨੇ ਵੀ ਵੱਧ ਮੰਗਿਆ, ਤੇ ਪਾਣੀ ਇੰਨਾ ਇੰਨਾ ਮਤਲਬ ਕਿ ਕਈ ਕਈ ਹਜ਼ਾਰ ਕਿਊਸੈਕ ਵੱਧ ਮੰਗਿਆ ਗਿਆ।
ਜੀ
ਹੁਣ ਜੇ ਕਈ ਕਈ ਹਜ਼ਾਰ ਕਿਊਸੈਕ ਪਾਣੀ ਵੱਧ ਮੰਗਿਆ ਗਿਆ ਤੇ ਉਸ ਦੀ ਡਿਮਾਂਡ ਪੂਰੀ ਕੀਤੀ ਜਾ ਸਕਦੀ ਹੈ। ਫਿਰ ਵੱਡਾ ਪ੍ਰਸ਼ਨ ਹੈ ਕਿ ਹਾਲ ਫਿਲਹਾਲ ਮੈਂ ਇਹਦੇ ਤੇ ਬਕਾਇਦਾ ਰਿਪੋਰਟ ਤਿਆਰ ਕਰ ਚੁੱਕਾ ਕਿ ਇਸ ਵਾਰੀ ਪਾਣੀ ਦੇ ਪੱਧਰ ਜਿਹੜੇ ਆ ਉਹ ਬਹੁਤ ਨੀਵੇਂ ਆ ਡੈਮਾਂ ਦੇ
ਜੀ।
ਤਾਂ ਉਹ ਫਿਰ ਪਾਣੀ ਕੀ ਮਤਲਬ ਕਿ ਇਸ ਤਰ੍ਹਾਂ ਦੀ ਕੋਈ ਇਹਨਾਂ ਦੇ ਕੋਲ ਪੁਖਤਾ ਜਾਣਕਾਰੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਾਲ ਦੇ ਵਿੱਚ ਪਾਣੀ ਭਰਪੂਰ ਰਹਿਣ ਵਾਲਾ ਡੈਮਾਂ 'ਚ?
ਜੀ।
ਠੀਕ ਹੈ ਨਾ, ਜੇ ਇਸ ਆਧਾਰ ਤੇ ਹੀ ਚੱਲੀਏ ਆਪਾਂ, ਮੌਜੂਦਾ ਜੇ ਸਥਿਤੀ ਬਰਕਰਾਰ ਰਹਿੰਦੀ ਹੈ ਤਾਂ ਫਿਰ ਪਾਣੀ ਤਾਂ ਸਗੋਂ ਘਟ ਜਾਣਾ।
ਜੀ ਜੀ।
ਉਹ ਠੀਕ ਹੈ ਕਿ ਬਾਰਿਸ਼ਾਂ ਦਾ ਪਾਣੀ ਜਿਵੇਂ ਆਪਾਂ ਨੂੰ ਪਤਾ ਹੀ ਆ ਕਿ ਮਈ ਤੋਂ ਸਤੰਬਰ ਦੇ ਦਰਮਿਆਨ ਡੈਮ ਭਰਦੇ ਆ, ਪਰ ਇਹ ਗੱਲ ਮਈ ਤੋਂ ਸਤੰਬਰ ਦੀ ਨਹੀਂ ਹੈ, ਇਹ ਗੱਲ ਮਈ ਤੋਂ ਮਈ ਹੁੰਦੀ ਆ ਕਿ ਇੱਕ ਸਾਈਕਲ ਜਿਹੜਾ ਸਾਲ ਭਰ ਚੱਲਣਾ ਵਾ ਉਹ ਜਾ ਕੇ ਅੱਗੇ 20 ਮਈ ਨੂੰ ਖਤਮ ਹੋਵੇਗਾ। ਤੇ ਮੰਨ ਲਓ ਜੇ ਬਾਰਿਸ਼ਾਂ ਘੱਟ ਹੁੰਦੀਆਂ, ਪਾਣੀ ਦੀ ਇੰਨੀ ਡਿਮਾਂਡ ਹੁੰਦੀ ਆ, ਤੇ ਫਿਰ ਤਿੰਨਾਂ ਸਟੇਟਾਂ ਦੀ ਡਿਮਾਂਡ ਫੁੱਲਫਿਲ ਕਿੱਦਾਂ ਕੀਤੀ ਜਾਊਗੀ? ਇਹ ਵੀ ਇੱਕ ਬੜਾ ਵੱਡਾ ਪ੍ਰਸ਼ਨ ਹੈ। ਤੇ ਦੂਜੀ ਗੱਲ ਇਹ ਆ ਕਿ ਕੀ ਮਾਨ ਸਾਹਿਬ ਸੰਤੁਸ਼ਟ ਹੋ ਜਾਣਗੇ ਹੁਣ ਡੰਗ ਟਪਾ ਕੇ?
ਜੋ BBMB ਦੇ ਵਿੱਚ ਸਾਡੀਆਂ ਅਸਾਮੀਆਂ ਖਾਲੀ ਪਈਆਂ ਨੇ, ਅੱਧੇ ਤੋਂ ਜ਼ਿਆਦਾ ਮੇਬੀ ਮੇਰੇ ਖਿਆਲ ਦੇ ਨਾਲ ਕੀ ਉਹ ਭਰਨਗੇ?
ਜੀ,
ਜਿਹੜਾ 1200 ਚੋਂ ਸਾਡਾ 700-800 ਕਰੋੜ ਰੁਪਈਆ ਜਾਂਦਾ ਹੈ, ਕੀ ਉਹਦਾ ਮੁੱਲ ਮੁੜੂਗਾ? ਕਿਉਂਕਿ ਉੱਥੇ ਪੰਜਾਬ ਨੂੰ ਤੇ ਬਹੁਤ ਜ਼ਿਆਦਾ ਕਮਜ਼ੋਰ ਕਰ ਦਿੱਤਾ ਗਿਆ ਤੇ ਤਾਕਤ ਸਾਰੀ ਹਰਿਆਣੇ ਦੇ ਕੋਲ ਚੱਲ ਗਈ ਆ। ਕੀ ਮਾਨ ਸਾਹਿਬ ਇਹਦੀ ਲੜਾਈ ਜਿਹੜੀ ਆ ਜਾਰੀ ਰੱਖੂਗੇ? ਸਵਾਲ ਕਾਫੀ ਨੇ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਰੇੜਕਾ ਤੇ ਬੇਸ਼ੱਕ ਇਸ ਸਾਲ ਦੇ ਤੇ ਖਤਮ ਹੋ ਗਿਆ, ਠੀਕ ਆ, ਪਰ ਇਹ ਕੋਈ ਸਦੀਵੀ ਖਾਤਮਾ ਨਹੀਂ ਹੈਗਾ ਇਸ ਰੇੜਕੇ ਦਾ, ਬਲਕਿ ਕਈ ਪ੍ਰਸ਼ਨ ਨੇ, ਬਲਕਿ ਕਈ ਸਵਾਲ ਨੇ ਅਗਾਂਹ ਵਾਸਤੇ, ਭਵਿੱਖ ਵਾਸਤੇ ਕਿ ਕੀ ਇਹ ਜਿਹੜਾ ਰੇੜਕਾ ਹੈ ਉਹ ਵਧੇਗਾ ਨਹੀਂ ਜੇ ਇਹੀ ਹਿਸਾਬ ਰਿਹਾ। ਤੇ ਦੂਜਾ ਇੱਕ ਵੱਡਾ ਪ੍ਰਸ਼ਨ ਹੈ ਕਿ ਭਾਰਤੀ ਫੌਜ ਦੀ ਤਾਇਨਾਤੀ ਦੇ ਨਾਮ ਤੇ ਜੋ ਮਾਨ ਸਾਹਿਬ ਨੇ ਰਾਜਸਥਾਨ ਨੂੰ ਪਾਣੀ ਵਗਾਇਆ ਸੀਗਾ ਫਾਲਤੂ ਉਹ ਤੇ ਵਗਦਾ ਪਿਆ, ਉਹ ਕਿੰਨਾ ਚਿਰ ਜਾਰੀ ਰਹੇਗਾ?
ਜੀ,
ਇਹ ਵੀ ਮਾਨ ਸਾਹਿਬ ਨੂੰ ਦੱਸ ਦੇਣਾ ਚਾਹੀਦਾ ਨਾ ਕਿ ਕੀ ਇਹ ਹੁਣ ਅਨੰਤ ਕਾਲ ਤੱਕ ਚੱਲੇਗਾ? ਕਿਉਂਕਿ ਫੌਜ ਦੀ ਤੈਨਾਤੀ ਤੇ ਹੋ ਸਕਦਾ ਸਾਲ ਰਵੇ, 2 ਸਾਲ ਰਵੇ, 4 ਸਾਲ ਰਵੇ, ਕੀ ਪਤਾ ਕਿੰਨਾ ਚਿਰ ਰਵੇ।
ਜੀ।
ਤਾਂ ਪਾਣੀ ਤੇ ਵਗਦਾ ਛੱਡ ਦਿੱਤਾ ਤੁਸੀਂ। ਇਹ ਕਾਫੀ ਮੇਰੇ ਖਿਆਲ ਦੇ ਨਾਲ ਗੁੰਝਲਦਾਰ ਮਸਲਾ ਬਣੇਗਾ ਅੱਗੇ ਜਾ ਕੇ ਮਾਨ ਸਾਹਿਬ ਵਾਸਤੇ, ਕਿਉਂਕਿ ਇਹਨਾਂ ਨੇ ਇੱਕ ਐਸੇ ਮੁੱਦੇ ਨੂੰ ਹੱਥ ਪਾਇਆ ਜਿੱਥੇ ਇਹਨਾਂ ਦੀ ਵਾਹ ਵਾਹੀ ਹੋਈ ਆ। ਮੈਂ ਖੁਦ ਸਾਥ ਦੇਣ ਵਾਲਿਆਂ ਚ ਸਾਂ, ਪਰ ਗਾਂਹ ਜਾ ਕੇ ਮਤਲਬ ਕਿ ਜੇ ਇਹਨਾਂ ਦਾ ਪੈਰ ਤਿਲਕ ਗਿਆ ਇਸ ਮੁੱਦੇ ਤੋਂ ਤੇ ਇਹ ਧੌਣ ਪਰਨੇ ਜਾ ਪੈਣਗੇ। ਗੁਰਪ੍ਰੀਤ ਜੀ, ਇਹ ਪਾਣੀਆਂ ਦਾ ਮੁੱਦਾ ਇਹੋ ਜਿਹਾ ਮੁੱਦਾ ਹੁੰਦਾ ਹੈ।
ਜੀ, ਗੰਭੀਰ ਵਿਸ਼ਾ ਹੈ, ਕਿਉਂਕਿ ਉਤੋਂ ਹੁਣ ਤਰੀਕ ਵੀ ਉਹ ਆ ਖੜੀ ਨਾ, ਜਿਵੇਂ 31 ਮਾਰਚ ਹੁੰਦੀ ਹੈ ਫਾਈਨੈਂਸ਼ੀਅਲ ਈਅਰ, ਉਵੇਂ ਇਹਨਾਂ ਦਾ ਤੁਸੀਂ ਪਹਿਲਾਂ ਵੀ ਕਈ ਵਾਰ ਚਾਨਣਾ ਪਾ ਚੁੱਕੇ ਹੋ। ਪਰ ਇਹ ਰੇੜਕਾ ਦੇਖੋ ਹੁਣ ਕਿੱਥੇ ਜਾ ਕੇ ਮੁੱਕਦਾ। ਪਰ ਅਗਲਾ ਰੇੜਕਾ ਜਿਹਦੀ ਆਪਾਂ ਗੱਲ ਕਰਨੀ ਹੈ, ਉਸ ਤੇ ਚੰਗੀ ਚੁੱਪੀ ਵੱਟੀ ਹੈ ਇਹਨਾਂ ਨੇ, ਤਾਂ ਜਿੱਦਾਂ ਕਹਿ ਲਈਏ PhD ਕਰ ਲਈ ਹੁੰਦੀ ਮਾਮਲਿਆਂ ਤੇ ਚੁੱਪੀ ਵੱਟਣ ਦੀ। ਇਹ ਬਾਹਰੀਆਂ ਦੀ ਜਿਹੜੀ ਨਿਯੁਕਤੀ ਹੋਈ ਹੈ, ਖਾਸ ਤੌਰ ਤੇ ਇੱਕ ਬੀਬੀ ਦਿੱਲੀ ਤੋਂ ਤੇ ਦੂਜਾ ਕਹਿੰਦੇ ਯੂਪੀ ਜਾਂ ਬਿਹਾਰ ਤੋਂ ਵਿਅਕਤੀ ਨੂੰ ਲਾਇਆ ਗਿਆ ਹੈ ਚੇਅਰਮੈਨ। ਪਾਇਓ ਜਰਾ ਚਾਨਣਾ, ਕਹਿੰਦੇ ਆਮ ਆਦਮੀ ਪਾਰਟੀ ਤਾਂ ਚੁੱਪ ਹੀ ਵੱਟ ਗਈ ਬਾਹਰੀਆਂ ਦੀ ਨਿਯੁਕਤੀ ਤੇ।
ਹਾਂ, ਦੇਖੋ, ਗੱਲ ਇਹ ਆ ਕਿ ਜਦੋਂ ਸੂਬੇ ਦਾ ਮੁੱਖ ਮੰਤਰੀ ਤੇ ਬਹੁਤ ਇਨਕਲਾਬੀ ਖਿਆਲਾਤ ਰੱਖਣ ਵਾਲਾ, ਆਪਣੇ ਆਪ ਨੂੰ ਦੱਸਣ ਵਾਲਾ ਮੁੱਖ ਮੰਤਰੀ ਇਹ ਗੱਲ ਕਹਿ ਦੇਵੇ ਕਿ ਜੇ ਸਾਡਾ ਬਾਹਰੀ ਹੈ ਤੇ ਫਲਾਣਾ ਕਿਹੜਾ ਬਰਨਾਲੇ ਤੋਂ, ਫਲਾਣਾ ਕਿਹੜਾ ਜੀ ਉਹ ਫਿਲੌਰ ਤੋਂ ਆ, ਤਾਂ ਤੁਸੀਂ ਸਮਝੋ ਕਿ ਉਹ ਇਹਨਾਂ ਚੀਜ਼ਾਂ ਨੂੰ ਪ੍ਰਵਾਨ ਕਰ ਚੁੱਕੇ ਆ। ਰਹੀ ਗੱਲ ਸਾਡੇ ਲੋਕਾਂ ਦੀ, ਸਾਡੇ ਲੋਕਾਂ ਦਾ ਜਾਂ ਸਾਡੀਆਂ ਸਿਆਸੀ ਧਿਰਾਂ ਦਾ ਹਾਲ ਇਹ ਆ ਕਿ ਫੇਸਬੁੱਕ ਤੇ ਅਸੀਂ ਸਿਵਾਏ ਸਟੇਟਸ ਪਾਉਣ ਤੋਂ ਕੁਛ ਨਹੀਂ ਕਰਦੇ। ਜੇ ਤੇ ਲੱਗ ਗਿਆ ਤੀਰ ਨਹੀਂ ਤੇ ਤੁੱਕਾ, ਜੇ ਤੇ ਗੱਲ ਬਣ ਗਈ ਬਣ ਗਈ, ਜੇ ਤੇ ਕੋਈ ਯੂ ਟਰਨ ਵੱਜ ਗਿਆ ਠੀਕ ਹੈ, ਨਹੀਂ ਤੇ 2-4 ਦਿਨਾਂ ਬਾਅਦ, ਕਿਉਂਕਿ ਇਹ ਕੰਮ ਤੇ ਬੜਾ ਪੁਰਾਣਾ ਸ਼ੁਰੂ ਹੋਇਆ। ਰੇਰਾ ਦੇ ਵਿੱਚ ਬੰਦੇ ਇਹਨਾਂ ਨੇ ਲਿਆ ਕੇ ਬਿਠਾ ਦਿੱਤੇ, ਨਵਲ ਅਗਰਵਾਲ ਆ ਗਿਆ, ਵੈਭਵ ਆ ਗਿਆ, ਪਨ ਮੀਡੀਆ ਦੇ ਵਿੱਚ ਇਹਨਾਂ ਦੇ ਬੰਦੇ ਆਏ, ਸਿੱਖਿਆ ਬੋਰਡ ਦੇ ਵਿੱਚ ਚੇਅਰਪਰਸਨ ਆਈ ਬੀਬੀ, ਮਤਲਬ ਕਿ ਕਿੰਨੇ ਗਿਣਾਈਏ ਇਹਨਾਂ ਦੇ ਮੈਂਬਰ ਪਾਰਲੀਮੈਂਟ ਬਾਹਰੋਂ ਆ ਕੇ ਇੱਥੇ ਬਣੇ ਪੰਜਾਬ ਦੇ ਵਿੱਚ।
ਜੀ ਜੀ।
ਜੇ ਮਤਲਬ ਕਿ ਪੰਜਾਬੀ ਮੁਖਾਲਫਤ ਕਰਦੇ, ਸਿਆਸੀ ਧਿਰਾਂ ਇਹਦੇ ਤੇ ਗਰਾਊਂਡ ਤੋਂ ਕੋਈ ਲਹਿਰ ਚੁੱਕਦੀਆਂ ਤੇ ਫਿਰ ਕੋਈ ਮਸਲਾ ਸ਼ਾਇਦ ਵੱਖਰੀ ਕਿਸਮ ਦਾ ਨਜ਼ਰ ਆਉਂਦਾ। ਹੁਣ ਆਮ ਆਦਮੀ ਪਾਰਟੀ ਜਾਂ ਦਿੱਲੀ ਦੇ ਜਿਹੜੇ ਇਹਨਾਂ ਦੇ ਵੱਡੇ ਬੌਸ ਆ, ਉਹਨਾਂ ਨੂੰ ਪਤਾ ਕਿ ਰੌਲਾ ਗੋਲਾ ਪਾ ਕੇ ਇਹਨਾਂ ਨੂੰ ਕੋਈ ਨਾ ਕੋਈ ਮਸਾਲਾ ਅਗਲੇ ਦਿਨ ਹੋਰ ਮਿਲ ਜਾਏਗਾ, ਇਹ ਉਧਰ ਵਗ ਜਾਣਗੇ ਸੋ ਇਸ ਵਾਸਤੇ ਇਹ ਚੁੱਪ ਵੱਟ ਲੈਂਦੇ ਆ, ਖਚਰੀ ਚੁੱਪ ਆ ਇਹਨਾਂ ਦੀ, ਇਹ ਮਛਲੀ ਚੁੱਪ ਆ।
ਜੀ।
ਇਹਨਾਂ ਨੂੰ ਪਤਾ ਹੈ ਕਿ ਥੋੜੇ ਦਿਨ ਦੀ ਚੁੱਪ ਜਿਹੜੀ ਆ ਉਸ ਤੋਂ ਬਾਅਦ ਸੁੱਖ ਬਣ ਜਾਏਗੀ। ਤੇ ਮੈਂ ਤੇ ਅੱਗੇ ਕਹਿੰਦਾ ਕਿ ਕੋਟੇ ਬਣਾ ਦਿੱਤੇ ਗਏ ਨੇ ਕਿ ਆ ਫਲਾਣੇ ਦਾ ਕੋਟਾ, ਇਹਦਾ ਚੇਅਰਮੈਨ ਹੈ ਜੀ। ਸਰ ਮੈਂ ਤੇ ਤੁਹਾਨੂੰ ਦੱਸਦਾ ਕਿ ਹਾਲੇ ਤੇ ਤੁਹਾਨੂੰ ਇਹ ਨਹੀਂ ਪਤਾ ਕਿ ਕਾਰੋਬਾਰਾਂ 'ਚ ਕੌਣ ਕੌਣ ਆ। ਸਰ ਜਿਹੜੀਆਂ ਟੀ-ਸ਼ਰਟਾਂ ਤੁਸੀਂ ਦੇਖਦੇ ਹੋ ਨਾ ਯੁੱਧ ਨਸ਼ਿਆਂ ਵਿਰੁੱਧ ਮੇਰੇ ਇੱਕ ਜਾਣਕਾਰ ਨੇ, ਹੁਣ ਮਹਿਕਮਾ ਮੈਂ ਰਿਵੀਲ ਨਹੀਂ ਕਰਾਂਗਾ, ਉਹਨੇ ਕਿਹਾ ਮਿੰਟੂ ਟੀ-ਸ਼ਰਟਾਂ ਤੇ ਦਿੱਲੀੋਂ ਆ ਰਹੀਆਂ ਨੇ ਟੀ-ਸ਼ਰਟਾਂ ਵੀ ਦਿੱਲੀੋਂ ਬਣ ਕੇ ਆ ਰਹੀਆਂ ਨੇ ਤੇ ਉਹਦੇ ਪੈਸੇ ਵੀ ਸਾਨੂੰ ਪੇ ਕਰਨੇ ਪੈ ਰਹੇ ਨੇ ਅਫਸਰਾਂ ਨੂੰ।
ਜੀ, ਜੀ,
ਉਹ ਤੇ ਗਾਲਾਂ ਕੱਢਦੇ ਜੇ ਗੱਜ ਗੱਜ ਲੰਮੀਆਂ, ਤੇ ਵਿੱਚ ਇੱਕ ਦੋ ਮੈਨੂੰ ਵੀ ਸੁਣਾ ਗਿਆ ਉਹ, ਕਹਿੰਦਾ ਤੁਹਾਨੂੰ ਵੀ ਬੜੀ ਅੱਗ ਲੱਗੀ ਹੁੰਦੀ ਹੈ, ਬਦਲ ਆਵੇ ਬਦਲ ਆਵੇ।
ਜੀ ਜੀ।
ਗੱਲ ਇਹ ਆ ਕਿ ਭਾਈ ਹੁਣ ਕੀ ਕਰੀਏ ਦੱਸੋ, ਹਿਸਾਬ ਲਾ ਲਓ ਕਿ ਆਹ ਕਹਾਣੀਆਂ ਬਣੀਆਂ ਪਈਆਂ ਨੇ ਕਿ ਕੰਪਨੀਆਂ, ਖੇਤੀਬਾੜੀ 'ਚ ਕੰਪਨੀ ਆ ਮੈਂ ਤੁਹਾਨੂੰ ਕਿੱਥੇ ਕਿੱਥੇ ਗਿਣਾਵਾਂ, ਖੇਤੀਬਾੜੀ ਸੈਕਟਰ ਦੇ ਵਿੱਚ ਇੱਕ ਕੰਪਨੀ ਆ ਦਿੱਲੀ ਦੀ, ਲਿਕਰ ਦੇ ਵਿੱਚ ਕਾਰੋਬਾਰ ਦੇ ਵਿੱਚ ਇਹਨਾਂ ਦੇ ਬੰਦੇ ਆ ਕੇ ਕਾਰੋਬਾਰ ਕਰ ਰਹੇ, ਮੋਟਾ ਧਨ ਕਮਾ ਰਹੇ ਆ।
ਜੀ,
ਸੋ ਕੋਈ ਐਸੀ ਥਾਂ ਹੀ ਹੈ ਨਹੀਂ ਜੀ ਜਦੋਂ ਮੁੱਖ ਮੰਤਰੀ ਦੇ ਘਰ ਦੇ ਵਿੱਚ ਇੱਕ ਕੁਰਸੀ ਡਹਿੰਦੀ ਹੋਵੇ ਵੱਖਰੇ ਤੌਰ ਤੇ ਉਸ ਬੰਦੇ ਦੀ, ਜਿਸ ਬੰਦੇ ਨੂੰ ਕੋਰਟ ਨੇ ਕਿਹਾ ਹੈ ਕਿ ਇਹ ਮੁੱਖ ਮੰਤਰੀ ਦੀ ਰਿਹਾਇਸ਼ ਤੇ ਲਾਗੇ ਨਹੀਂ ਦਿਸਣਾ ਚਾਹੀਦਾ, ਯਾਨੀ ਕੇਜਰੀਵਾਲ ਦੀ ਰਿਹਾਇਸ਼ ਤੇ ਤੜੀ ਪਾਰ ਕੀਤਾ ਹੋਇਆ ਇੱਕ ਤਰ੍ਹਾਂ ਨਾਲ ਬੰਦਾ ਜਿਵੇਂ ਕਿਸੇ ਸਮੇਂ ਅਮਿਤ ਸ਼ਾਹ ਜੀ ਨੂੰ ਕਹਿ ਦਿੱਤਾ ਸੀਗਾ ਕਿ ਤੁਸੀਂ ਇੱਥੇ ਸ਼ਹਿਰ ਦੇ ਲਾਗੇ ਨਹੀਂ ਦਿਸਣਾ, ਖਬਰਦਾਰ, ਤਾਂ ਉਵੇਂ ਉਸ ਬੰਦੇ ਨੂੰ ਇੱਕ ਖਾਸ ਇਲਾਕੇ ਚੋਂ ਤੜੀ ਪਾਰ ਕੀਤਾ ਤੇ ਉਹ ਸਵੇਰੇ ਉੱਠ ਕੇ ਤੜਕੇ ਆ ਕੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਬਹਿ ਜਾਂਦਾ ਹੈ।
ਜੀ।
ਇੱਥੋਂ ਤੱਕ ਕਿ ਬਈ ਜਿੱਧਰ ਮਤਲਬ ਕਿ ਮੰਤਰੀਆਂ ਦੀਆਂ ਕੋਠੀਆਂ ਨੇ, ਉੱਥੇ ਦਿੱਲੀੋਂ ਆਇਆ ਇੱਕ ਬੰਦਾ ਕੋਠੀ ਮੰਤਰੀ ਦੇ ਕੋਟੇ ਦੀ ਲੈ ਕੇ ਰਹਿ ਰਿਹਾ ਜੀ।
ਜੀ।
ਸੋ ਕੁਝ ਵੀ ਨਹੀਂ ਬਾਕੀ। ਅਸੀਂ ਤੇ ਚਲੋ ਖਬਰਾਂ ਬੋਲ ਦਿੰਨੇ ਹਾਂ, ਖਬਰਾਂ ਕਰ ਦਿੰਨੇ ਆ, ਪਰ ਜਿਨ੍ਹਾਂ ਦੇ ਸਹਾਰੇ ਆ, ਜਿਨ੍ਹਾਂ ਦੇ ਜਿੰਮੇ ਆ ਇਹਨਾਂ ਚੀਜ਼ਾਂ ਦੇ ਆਧਾਰ ਤੇ ਰਾਜਨੀਤੀ ਕਰਨੀ, ਉਹ ਵੀ ਚੁੱਪ ਨੇ, ਉਹ ਵੀ ਬਸ ਥੋੜਾ ਬਹੁਤਾ ਵਿਰੋਧ ਜਤਾ ਕੇ ਸਿੰਬੋਲਿਕਲੀ ਉਹ ਵੀ ਬਸ ਦੜ ਵੱਟ ਜਾਂਦੇ ਆ। ਤੇ ਦੂਜੇ ਪਾਸੇ ਮੈਂ ਜਿਵੇਂ ਕਿਹਾ ਕਿ ਇਹ ਤੇ ਭੇਤ ਪਾ ਗਏ ਨੇ ਕਿ ਇਹਨਾਂ ਦਾ ਕੀ ਹੈਗਾ, ਕਮਲੇ ਰਮਲੇ ਲੋਕ ਆ ਤੇ ਰੌਲਾ ਰੂਲਾ ਪਾ ਕੇ ਆਪਣੇ ਆਪ ਹੀ ਚੁੱਪ ਕਰ ਜਾਂਦੇ ਆ। ਤੇ ਜਿਹੜੇ ਲੋਕ ਐ ਬਸ ਫੇਸਬੁੱਕ ਤੇ ਰੌਲਾ ਪਾ ਕੇ ਚੁੱਪ ਕਰ ਜਾਣ, ਉਹਨਾਂ ਵਰਗੇ ਚੰਗੇ ਲੋਕ ਕੌਣ ਆ?
ਜੀ ਜੀ, ਇਹ ਤਾਂ ਹੈ। ਸੋ ਅੱਗੇ ਚੱਲੀਏ, ਉੱਧਰ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਮੁੜ ਸੱਟ ਲੱਗੀ ਹੈ।
ਦੇਖੋ, ਗੱਲ ਇਹ ਆ ਕਿ ਸੁਖਬੀਰ ਸਿੰਘ ਬਾਦਲ ਅੱਜ ਪ੍ਰੈਸ ਕਾਨਫਰੰਸ ਕਰਨ ਆਏ ਸਨ ਲੁਧਿਆਣੇ ਤੇ ਜਦੋਂ ਉਹਨਾਂ ਦੀ ਪ੍ਰੈਸ ਕਾਨਫਰੰਸ ਹੋਈ ਤੇ ਉਹਨਾਂ ਨੇ ਖੱਬੀ ਬਾਂਹ ਜਿਹੜੀ ਆ ਉਹ ਗਲ 'ਚ ਪਾਈ ਹੋਈ ਸੀਗੀ
ਜੀ।
ਤਾਂ ਇਹਦਾ ਮਤਲਬ ਇਹ ਆ ਕਿ ਜੇ ਆਪਾਂ ਵੇਖੀਏ ਪਲਸਤਰ ਇੱਕ ਵਾਰੀ ਲੱਗਾ ਲੱਤ ਤੇ, ਜੇ ਮੈਂ ਗਲਤ ਨਹੀਂ ਤੇ ਦੂਜੀ ਵਾਰੀ ਇਹਨਾਂ ਦੇ ਮੋਢੇ ਤੇ ਸੱਟ ਲੱਗੀ ਸੀ, ਜੇ ਮੈਂ ਗਲਤ ਨਹੀਂ ਤੇ ਤੀਜੀ ਵਾਰੀ ਹੁਣ ਬਾਂਹ ਤੇ ਲੱਗ ਗਈ, ਯਾਨੀ 6 ਮਹੀਨਿਆਂ ਦੇ ਅੰਦਰ ਅੰਦਰ ਤਿੰਨ ਸੱਟਾਂ।
ਜੀ, ਜੀ ਜੀ,
ਸੱਟਾਂ ਤੇ ਅੱਗੇ ਹੀ ਬਹੁਤ ਲੱਗੀਆਂ ਹੋਈਆਂ ਨੇ ਦਿਲ ਤੇ ਪ੍ਰਧਾਨ ਜੀ ਦੇ, ਤੇ ਉਤੋਂ ਹੁਣ ਜਿਸਮ ਤੇ ਸੱਟਾਂ, ਬੰਦਾ ਜਾਵੇ ਤੇ ਜਾਵੇ ਸਭ ਕਿਤੇ। ਚਲੋ ਸੱਟਾਂ ਦਾ ਮੈਂ ਮਜ਼ਾਕ ਨਹੀਂ ਉਡਾ ਰਿਹਾ, ਪਰ ਗੱਲ ਇਹ ਆ ਕਿ ਦਿਨਾਂ ਦੀ ਗੱਲ ਆ ਨਾ ਕਿ ਤੁਸੀਂ ਵੇਖੋ ਕਿ 6 ਮਹੀਨਿਆਂ 'ਚ ਅੱਜ ਤੀਸਰੀ ਸੱਟ ਨਜ਼ਰ ਆਈ ਆ ਪ੍ਰਧਾਨ ਜੀ ਦੀ, ਪਤਾ ਨਹੀਂ ਕੀ ਗੱਲ ਹੋ ਗਈ ਆ ਤਾਂ ਦੱਸਿਆ ਨਹੀਂ। ਅੱਛਾ ਚਲੋ ਹੁਣ ਆਪਾਂ ਪ੍ਰੈਸ ਕਾਨਫਰੰਸ ਦੀ ਗੱਲ ਕਰ ਲਈਏ ਸਾਹਿਬ। ਪ੍ਰੈਸ ਕਾਨਫਰੰਸ ਦੇ ਵਿੱਚ ਅੱਜ ਸੁਖਬੀਰ ਸਿੰਘ ਬਾਦਲ, ਫੇਰ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਸੀਗਾ ਕਿ ਸਟੇਟਮੈਂਟਾਂ ਤੇ ਨਜ਼ਰ ਰੱਖੋ, ਸੁਖਬੀਰ ਸਿੰਘ ਬਾਦਲ ਬਹੁਤ ਸ਼ਿੱਦਤ ਦੇ ਨਾਲ ਨਰਿੰਦਰ ਮੋਦੀ ਸਰਕਾਰ ਦੀਆਂ ਜਿਹੜੀਆਂ ਜੰਗੀ ਕਾਰਵਾਈਆਂ ਉਹਨਾਂ ਦੀ ਸਲਾਹੁਤਾ ਕਰ ਰਹੇ ਨੇ। ਤਾਂ ਬਹਰਹਾਲ ਅੱਜ ਵੀ ਉਹਨਾਂ ਨੇ ਭਾਰਤੀ ਫੌਜ ਦੀ ਬੜੀ ਸ਼ਲਾਘਾ ਕੀਤੀ ਹੈ ਤੇ ਕਮਾਲ ਦੀ ਗੱਲ ਇਹ ਹੈ ਕਿ ਦਰਬਾਰ ਸਾਹਿਬ ਤੇ ਜੋ ਉਹ ਚੱਲ ਰਿਹਾ ਹੈ ਵਿਵਾਦ, ਉਹਦੇ ਵਿੱਚ ਵੀ ਉਹਨਾਂ ਨੇ ਭਾਰਤੀ ਫੌਜ ਦਾ ਕਿਤੇ ਨਾ ਕਿਤੇ ਥਾਪੜਾ ਕੀਤਾ ਕਿ ਇਹਨਾਂ ਨੇ ਚੰਗਾ ਕੀਤਾ
ਜੀ।
ਇਹ ਵੀ ਇੱਕ ਬੜੀ ਮਤਲਬ ਕਿ ਵੱਡੀ ਗੱਲ ਆ ਨਾ। ਆ ਹੁਣ ਇੱਧਰ ਚਲੋ ਇੱਕ ਵੱਡੀ ਖਬਰ ਇਹ ਵੀ ਆ ਗਈ ਆ ਕਿ ਇੱਥੇ ਕਲੈਰੀਫਾਈਡ ਕਰ ਦਿੱਤਾ ਹੈ, ਕਹਿੰਦੇ ਕਿ no AD guns or any other AD resources were deployed within the premises of Shri Darbar Sahib Amritsar. Indian Army ਨੇ ਕਲੀਅਰ ਕਰ ਦਿੱਤਾ, breaking news ਹੈ ਗੁਰਪ੍ਰੀਤ ਜੀ।
ਜੀ।
ਤਾਂ ਤੁਸੀਂ ਹਿਸਾਬ ਲਾ ਲਓ ਕਿ ਇੱਧਰ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਸੀਗੇ। ਤਾਂ ਮੇਰੇ ਸਾਹਮਣੇ ANI ਦਾ ਆ ਗਿਆ ਜੀ ਟਵੀਟ ਕਹਿ ਲਓ, ਐਕਸ ਕਹਿ ਲਓ, ਤਾਂ ਉਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਕੋਈ ਏਡੀ ਗਨ, ਮਤਲਬ ਕਿ ਐਂਟੀ ਡਿਫੈਂਸ ਉਹ ਜਿਹੜੀ ਹੁੰਦੀ ਆ ਏਅਰ ਡਿਫੈਂਸ ਗਨ, ਕਿ ਐਸੀ ਕੋਈ ਵੀ ਨਹੀਂ ਸੀ ਹੈਗੀ
ਜੀ।
ਤੋਂ ਮਤਲਬ ਮਾਮਲਾ ਜਿਹੜਾ ਹੈ ਉਹ ਵੇਖੋ ਕਿੰਨਾ ਫਿਰ ਗੱਲ ਹੋ ਗਈ ਨਾ ਜਿਹੜੀ ਮੈਂ ਕਰਦਾ ਸੀਗਾ ਕਿ ਕਿਸ ਤਰ੍ਹਾਂ ਪ੍ਰਚਾਰਿਆ ਜਾ ਰਿਹਾ ਸੀ, ਇਹ ਹੈ ਉਹ ਹੈ, ਤੋ ਇਹ ਆਪਣੇ ਆਪ ਦੇ ਵਿੱਚ ਕਲੀਅਰ ਹੋ ਜਾਂਦਾ ਕਿ ਸੁਖਬੀਰ ਸਿੰਘ ਬਾਦਲ ਕਿਵੇਂ ਕਹਿ ਰਹੇ ਨੇ। ਤਾਂ ਉਹ ਉਹਨਾਂ ਨੂੰ ਜਦੋਂ ਕਿਹਾ ਗਿਆ ਕਿ ਐਸਜੀਪੀਸੀ ਵਾਲੇ ਤੇ ਵਿਰੋਧ ਕਰ ਰਹੇ ਆ, ਉੱਤੇ ਕੋਈ ਕਹਿ ਰਿਹਾ ਕਿ ਨਹੀਂ ਹੋਇਆ, ਉਹ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਕਿ ਉਹ ਐਸਜੀਪੀਸੀ ਬਾਰੇ ਨਹੀਂ ਮੈਨੂੰ ਪਤਾ ਕੀ ਕਹਿ ਰਹੇ ਆ, ਹਿਸਾਬ ਲਾ ਲਓ। ਤਾਂ ਇਹ ਤੋਂ ਮੈਨੂੰ ਲੱਗਦਾ ਹੈ ਕਿ ਦੇਖੋ ਭਾਜਪਾ ਨੇ ਵੀ ਭੱਜ ਕੇ ਵੇਖ ਲਿਆ, ਜਿਸ ਧੜੇ ਨੂੰ ਉਹਨਾਂ ਨੇ ਥੋੜਾ ਉਭਾਰਨ ਦਾ ਯਤਨ ਕੀਤਾ ਸੀ ਉਹ ਧੜਾ ਹਾਲੇ ਪੈਰ ਨਹੀਂ ਲੱਗ ਰਿਹਾ ਉਹਨਾਂ ਦੇ। ਅੰਮ੍ਰਿਤਪਾਲ ਸਿੰਘ ਦੇ ਧੜੇ ਨੂੰ ਉਹ ਮਜ਼ਬੂਤ ਕਰਨਾ ਨਹੀਂ ਚਾਹੁੰਦੇ ਕਿਸੇ ਵੀ ਹਾਲਤ ਦੇ ਵਿੱਚ ਕਿ ਗੱਲ ਵਸੋਂ ਬਾਹਰ ਨਾ ਹੋ ਜਾਵੇ। ਤਾਂ ਲੈ ਦੇ ਕੇ ਫਿਰ ਤੁਹਾਨੂੰ ਪਤਾ ਬੱਕਰੀ ਬੋਹੜ ਥੱਲੇ ਆਉਣ ਵਾਲੀ ਗੱਲ ਹੀ ਹੋ ਜਾਂਦੀ ਹੈ ਨਾ ਸਰ। ਤੇ ਇਸ ਕਰਕੇ ਮੈਨੂੰ ਤੇ ਉਹ ਲੱਗਦਾ ਹੈ ਕਿ ਦੋ ਦਿਲ ਮਿਲ ਰਹੇ ਹੈ ਮਗਰ ਚੁਪਕੇ ਚੁਪਕੇ।
ਦੇਖੋ ਜੀ, ਇਹ ਦਿਲ ਕਦੋਂ ਤੱਕ ਮਿਲਦੇ ਨੇ, ਪਰ ਹਰ ਕਿਸੇ ਨੂੰ ਲੱਗ ਇਹੀ ਰਿਹਾ ਕਿ ਇਹਨਾਂ ਦਾ ਅਲਟੀਮੇਟ ਗੋਲ ਇਹੀ ਹੈ ਵੀ ਦੁਬਾਰਾ ਤੋਂ ਨੌ ਮਾਸ ਦਾ ਰਿਸ਼ਤਾ। ਪਰ ਆਪਾਂ ਹੁਣ ਉਸ ਤੋਂ ਅੱਗੇਲੀ ਸ਼ਬਦ ਨਹੀਂ ਬੋਲਣੇ ਜਿਹੜੇ ਇਹ ਕਹਿੰਦੇ ਰਹੇ ਨੇ ਪਤੀ ਪਤਨੀ ਵਾਲੇ, ਉਹ ਸਾਰੀਆਂ ਗੱਲਾਂ ਦੇਖੋ ਕੀ ਬਣਦਾ। ਪਰ ਅਗਲੀ ਖਬਰ ਤੇ ਚੱਲੀਏ ਤਾਂ ਢੱਡਰੀਆਂ ਵਾਲੇ ਨੂੰ ਮਿਲੀ ਹੈ ਜੀ ਕਲੀਨ ਚਿੱਟ।
ਦੇਖੋ, ਢੱਡਰੀਆਂ ਵਾਲਾ ਕਸੂਤਾ ਫਸ ਗਿਆ ਸੀਗਾ, ਯਾਦ ਹੋਣਾ ਤੁਹਾਨੂੰ ਕੁਝ ਮਹੀਨੇ ਪਹਿਲਾਂ। ਪਰ ਹੁਣ ਇਹ ਆ ਕਿ ਜਿਹੜੀ SIT ਬਿਠਾਈ ਗਈ ਸੀ, SIT ਨੇ ਲਗਭਗ ਲਗਭਗ ਕਲੀਨ ਚਿੱਟ ਦੇ ਦਿੱਤੀ ਆ ਢੱਡਰੀਆਂ ਵਾਲਾ ਮਾਮਲੇ ਦੇ ਵਿੱਚ ਕਿ ਕੇਸ ਚਲਾਉਣ ਯੋਗ ਕੁਝ ਵੀ ਨਹੀਂ ਹੈ
ਜੀ।
ਤਾਂ ਇਹ ਕਿਸੇ ਬੰਦੇ ਵਾਸਤੇ ਵੀ ਬਹੁਤ ਵੱਡੀ ਰਾਹਤ ਹੁੰਦੀ ਹੈ। ਤਾਂ ਗੱਲ ਇਹ ਆ ਕਿ 6 ਮਹੀਨਿਆਂ ਬਾਅਦ ਜੋ ਦੋਸ਼ਾਂ ਵਾਸਤੇ ਜਾਂਚ ਵਾਸਤੇ ਕਹਿ ਲਓ ਕਿ 3 ਮੈਂਬਰੀ ਵਿਸ਼ੇਸ਼ ਜਾਂਚ ਟੀਮ ਜਿਹੜੀ ਬਿਠਾਈ ਗਈ ਸੀ ਸਿੱਟ, ਉਸਨੇ FIR ਰੱਦ ਕਰਨ ਦੀ ਸਿਫਾਰਿਸ਼ ਕੀਤੀ ਹੈ। ਪਟਿਆਲੇ ਦਾ ਪਸਿਆਣਾ ਥਾਣਾ ਹੈ ਜੀ, 7 ਦਸੰਬਰ 2024 ਨੂੰ ਇਹ ਕੇਸ ਦਰਜ ਕੀਤਾ ਗਿਆ ਸੀ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ। ਤਾਂ ਹੁਣ SSP Varun Sharma ਨੂੰ ਜੋ ਸੌਂਪੀ ਗਈ ਰਿਪੋਰਟ, ਅੱਜ ਟ੍ਰਿਬਿਊਨ ਦੇ ਵਿੱਚ ਖਬਰ ਲੱਗੀ ਆ ਕਿ ਅੰਤਿਮ ਰਿਪੋਰਟ 'ਚ ਸਿੱਟ ਨੇ ਕਿਹਾ ਕਿ ਕੇਸ ਰੱਦ ਕਰਨ ਤੇ ਵਿਚਾਰ ਕੀਤਾ ਜਾਣਾ ਚਾਹੀਦਾ ਕਿਉਂਕਿ 12 ਸਾਲ ਪੁਰਾਣੇ ਕੇਸ 'ਚ ਕੋਈ ਵੀ ਦੋਸ਼ ਸਾਬਤ ਨਹੀਂ ਹੋ ਸਕਿਆ। ਤਾਂ ਗੱਲ ਹੀ ਮੁੱਕ ਗਈ ਫਿਰ ਤੇ ਨਾਲੇ ਢੱਡਰੀਆਂ ਵਾਲੇ ਕੋਲ ਹੁਣ ਇੱਕ ਤਰਕ ਹੈਗਾ ਨਾ, ਉਹ ਆਪਣੇ ਵਿਰੋਧੀਆਂ ਨੂੰ ਕਹੇਗਾ ਕਿ ਵੇਖੋ ਜੀ, ਗੱਲ ਇਹ ਆ ਕਿ ਜਦੋਂ ਮੈਂ ਫਸਿਆ ਸੀ ਤੇ ਤੁਸੀਂ ਕਿਹਾ ਕਿ ਕਾਨੂੰਨ ਦਾ ਸਾਹਮਣਾ ਕਰ, ਤੇ ਮੈਂ ਕਿਹਾ ਮੈਂ ਕਰਨਾ।
ਜੀ।
ਹੁਣ ਇਹ ਨਾ ਕਿਹੋ ਕਿ ਇਹ ਸਰਕਾਰ ਨਾਲ ਸੈਟਿੰਗ ਕਰਕੇ ਕਲੀਨ ਚਿੱਟ ਲੈ ਗਿਆ, ਕਿਉਂਕਿ ਕਾਨੂੰਨ ਨੇ ਕਲੀਨ ਚਿੱਟ ਦੇ ਦਿੱਤੀ ਹੈ ਇਸ ਕਰਕੇ ਮੈਨੂੰ ਲੱਗਦਾ ਕਿ ਕਾਫੀ ਵੱਡੀ ਰਾਹਤ ਹੈ।
ਜੀ।
ਵੈਸੇ ਪਿੱਛੇ ਜੇ ਬਾਬੇ ਨੂੰ ਮੈਨੂੰ ਲੱਗਦਾ ਉਹ ਕਾਰ ਵੀ ਮਿਲੀ ਸੀ ਇੱਕ ਬੜੀ, ਉਹ ਅੱਜ ਕੱਲ ਫੇਮਸ ਤੇ ਬੜੀ ਮਹਿੰਗੀ ਕਾਰ ਹੈ, ਤੇ ਚਲੋ ਉਹਦੇ ਤੇ ਝੂਟੇ ਖੁੱਲ ਕੇ ਲੈ ਸਕਦਾ, ਹੁਣ ਕਿਤੇ ਕੋਈ ਵਿਪਤਾ ਦਾ ਨਾਕਾ ਸ਼ਾਕਾ ਨਹੀਂ ਜਾਏਗਾ।
ਜੀ, ਇਹ ਤਾਂ ਹੈ। ਉਧਰ ਕਹਿੰਦੇ ਵੀ ਕਈ ਵਲੌਗਰ ਤੇ ਯੂਟਿਊਬਰ ਜਿਹੜੇ ਨੇ ਉਹ ਨਿਸ਼ਾਨੇ ਤੇ ਨੇ, ਕਿਸ ਦੇ ਨਿਸ਼ਾਨੇ ਤੇ ਨੇ ਜੀ ਇਹ?
ਦੇਖੋ, ਗੱਲ ਇਹ ਆ ਕਿ ਇੱਕ ਚੀਜ਼ ਜਿਹੜੀ ਆ ਉਹ ਇੱਥੇ ਚੱਲਦੀ ਪਈ ਹੈ ਇੰਡੀਆ ਦੇ ਵਿੱਚ, ਆਪਾਂ ਨੂੰ ਸਭਨਾਂ ਨੂੰ ਪਤਾ ਹੀ ਆ ਕਿ ਜਸੂਸੀ ਤੇ ਬਹੁਤ ਜ਼ਿਆਦਾ ਸਖਤ ਹੈ ਸਰਕਾਰ
ਜੀ,
ਬਹੁਤ ਜ਼ਿਆਦਾ। ਤਾਂ ਗ੍ਰਿਫਤਾਰੀਆਂ ਜਿਹੜੀਆਂ ਲਗਭਗ ਦਰਜਨ ਤੋਂ ਵੱਧ ਹੋ ਚੁੱਕੀਆਂ ਨੇ ਤੇ ਪੰਜਾਬ ਦੇ ਕੁਝ ਬਲੌਗਰ ਜਿਹੜੇ ਖਾਸ ਤੌਰ ਤੇ ਟਰੈਵਲ ਬਲੌਗਰ ਆ ਤੇ ਜਾਂ ਯੂਟਿਊਬਰ, ਜਿਨ੍ਹਾਂ ਦੀਆਂ ਪਾਕਿਸਤਾਨ ਦੇ ਵਿੱਚ ਲੋਕਾਂ ਦੇ ਨਾਲ ਨੇੜਤਾਵਾਂ ਨੇ ਅਤੇ ਉਹ ਸੈਂਸਿਟਿਵ ਜਗ੍ਹਾ ਤੇ ਕੋਈ ਕੰਟੈਂਟ ਕ੍ਰੀਏਸ਼ਨ ਕਰ ਚੁੱਕੇ ਆ ਜਾਂ ਪਾਕਿਸਤਾਨ ਦੇ ਵਿੱਚ ਜਾ ਕੇ ਪਾਕਿਸਤਾਨ ਨੂੰ ਚੰਗਿਆਂ ਦਿਖਾਉਣ ਦਾ ਯਤਨ ਕਰਦੇ, ਕੁਝ ਐਸੇ ਬੰਦਿਆਂ ਦੀ ਲਿਸਟ ਬਣਦੀ ਨਜ਼ਰ ਆ ਰਹੀ ਆ ਕਿ ਐਸੇ ਬੰਦਿਆਂ ਤੋਂ ਪੁੱਛਗਿੱਛ ਜਾਂ ਪੁੱਛਗਿੱਛ ਵੀ ਨਾ ਕਹਿ ਲਓ ਕਿ ਉਹਨਾਂ ਦੇ ਕੰਟੈਂਟ ਨੂੰ ਛਾਨਣਾ ਲਾ ਲਿਆ ਜਾਏਗਾ। ਦੇਖੋ, ਮੈਂ ਤੁਹਾਨੂੰ ਆਪਣੀ ਵੀ ਗੱਲ ਦੱਸ ਦੇਵਾਂ ਕਿ ਅੱਜ ਇੰਟੈਲੀਜੈਂਸ ਮੇਰੇ ਬਾਰੇ ਵੀ ਪੁੱਛਦੀ ਰਹੀ ਹੈ, ਤਾਂ ਹਲਚਲ ਰਹੀ ਹੈ, ਪਰ ਵੈਸੇ ਆਪਾਂ ਨੂੰ ਕੋਈ ਡਰ ਨਹੀਂ ਕਿਸੇ ਦਾ, ਕੋਈ ਡੱਕਾ ਵੀ ਡਰ ਨਹੀਂ ਹੈਗਾ, ਕੋਈ ਚੱਕਰ ਨਹੀਂ ਹੈਗਾ। ਸੋ ਗੱਲ ਇਹ ਆ ਕਿ ਇਸ ਤਰ੍ਹਾਂ ਦੀ ਹਿਲਜੁਲ ਹੈਗੀ ਆ।
ਤੋਂ ਗੱਲ ਇਹ ਆ ਕਿ ਜਿਵੇਂ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਇੱਕ ਵੱਖਰੀ ਇੰਟੈਲੀਜੈਂਸ ਲੱਗਦੀ ਹੈ। ਮੈਂ ਤੁਹਾਨੂੰ ਹੋਰ ਦੱਸ ਦੇਵਾਂ, ਚਲੋ ਅੰਦਰ ਦੀਆਂ ਗੱਲਾਂ ਰਿਵੀਲ ਨਹੀਂ ਕਰਨੀਆਂ ਚਾਹੀਦੀਆਂ, ਕਿਸੇ ਵੀ ਦੇਸ਼ ਦਾ ਇੰਟਰਨਲ ਸਿਕਿਉਰਿਟੀ ਢਾਂਚਾ ਹੁੰਦਾ, ਸੂਈਆ ਢਾਂਚਾ ਹੁੰਦਾ। ਤਾਂ ਮਤਲਬ ਕਿ ਉੱਥੋਂ ਲੈ ਕੇ ਅਗਾਂਹ ਜਿਹੜੇ ਲੋਕਲ ਲੈਵਲ ਤੇ ਥਾਣੇ ਹੁੰਦੇ, ਇੰਟੈਲੀਜੈਂਸੀ ਹੁੰਦੀ ਹੈ, ਸਾਰੀਆਂ ਥਾਵਾਂ ਤੋਂ ਜਾਣਕਾਰੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ। ਤਾਂ ਹੋ ਸਕਦਾ ਕਿ ਕੁਛ ਨੂੰ ਪੁੱਛਗਿੱਛ ਲਈ ਬੁਲਾਇਆ ਜਾਵੇ, ਡਰਨ ਦੀ ਕੋਈ ਲੋੜ ਨਹੀਂ ਹੁੰਦੀ। ਇੱਕ ਤੇ ਅਸੀਂ ਪੱਤਰਕਾਰ ਨੇ ਡਰਾ ਬਹੁਤ ਦਿੰਦੇ ਆ ਲੋਕਾਂ ਨੂੰ, ਕੀ ਹੋ ਜਾਊਗਾ? ਕਿਸਾਨੀ ਅੰਦੋਲਨ ਵੇਲੇ 36 ਬੰਦਿਆਂ ਨੂੰ NIA ਦੇ ਨੋਟਿਸ ਆਏ, ਕੀ ਉਹ ਫਾਇਲ ਲੱਗ ਗਏ? ਜੇ ਤੁਸੀਂ ਕੁਝ ਗਲਤ ਨਹੀਂ ਕਰਦੇ, ਅਗਲੇ ਨੂੰ ਆਪਦਾ ਮੋਬਾਈਲ ਸੌਂਪ ਦਿਓ ਜਾ ਕੇ, ਕੁਝ ਵੀ ਡਿਲੀਟ ਕਰਨ ਦੀ ਜ਼ਰੂਰਤ ਨਹੀਂ ਹੈ। ਤੁਹਾਨੂੰ ਇਹ ਨਹੀਂ ਕੋਈ ਕਹਿੰਦਾ ਕਿ ਤੁਹਾਡਾ ਕੋਈ ਯਾਰ ਬੇਲੀ ਬੈਠਾ ਕਿਸੇ ਮੁਲਕ ਦੇ ਵਿੱਚ ਤੇ ਤੁਸੀਂ ਉਹਦੇ ਨਾਲ ਗੱਲ ਨਹੀਂ ਕਰ ਸਕਦੇ। ਨਹੀਂ ਸਰ, ਤੁਸੀਂ ਕੋਈ ਗਲਤ ਨਾ ਕੀਤਾ ਹੋਵੇ ਬਸ, ਤੇ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਇਹ ਨਹੀਂ ਹੈ ਕਿ ਏਜੰਸੀਆਂ ਉੱਥੇ ਗਏ ਨੂੰ ਬੰਦੇ ਦਾ ਗਾਟਾ ਲਾ ਦੇਣਗੀਆਂ। ਸੋ ਡਰਾ ਜ਼ਿਆਦਾ ਦਿੱਤਾ ਜਾਂਦਾ। ਹੁਣ ਉਹ ਜਿਹੜੇ ਬਲੌਗਰ ਬਲੂਗਰ ਇੱਥੇ ਹੈਗੇ ਨੇ ਕੁਝ, ਮਤਲਬ ਕਿ ਜਿਹੜੇ ਉੱਧਰ ਜਾਣ ਵਾਲੇ, ਉਹ ਸਹਿਮੇ ਜੇ ਪਏ, ਡਰਨ ਦੀ ਜ਼ਰੂਰਤ ਨਹੀਂ। ਜੇ ਤੁਸੀਂ ਕੁਝ ਗਲਤ ਨਹੀਂ ਕੀਤਾ ਤਾਂ ਬਲੌਗਿੰਗ ਗਲਤ ਨਹੀਂ ਹੈ। ਕਿਸੇ ਮੁਲਕ 'ਚ ਤੁਸੀਂ ਲੀਗਲ ਵੀਜ਼ਾ ਲੈ ਕੇ ਗਏ ਹੋ, ਉਹ ਗਲਤ ਨਹੀਂ ਹੈ। ਗਲਤ ਇਹ ਹੈ ਕਿ ਜੇ ਤੁਸੀਂ ਆਪਣੇ ਦੇਸ਼ ਦੀ ਕੋਈ ਕੌਨਫੀਡੈਂਸ਼ੀਅਲ ਜਾਣਕਾਰੀ ਦੇ ਦਿੱਤੀ ਹੈ ਜਾਣੇ ਅਣਜਾਣੇ 'ਚ, ਫਿਰ ਫਸ ਜਾਓਗੇ। ਤੋ ਇਹ ਆ ਕਿ ਛਾਨਣਾ ਤੇ ਕੰਟੈਂਟ ਨੂੰ ਲਾਇਆ ਜਾ ਰਿਹਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮੈਂ ਜਿਵੇਂ ਕਿਹਾ ਕਿ ਸਾਡੇ ਵਰਗੇ ਬੰਦਿਆਂ ਦੀ ਵੀ ਕਿਤੇ ਨਾ ਕਿਤੇ ਕਹਿ ਲਓ ਪੜਤਾਲ ਜੀ ਅੰਦਰ ਖਾਤੇ ਚੱਲਦੀ ਪਈ ਆ, ਤਾਂ ਫਿਰ ਤੁਸੀਂ ਸਮਝ ਸਕਦੇ ਹੋ ਕਿ ਡੋਜ਼ੀਅਰ ਵਗੈਰਾ ਹੋ ਸਕਦਾ ਕੁਝ ਇਸ ਤਰ੍ਹਾਂ ਦੇ ਬਣ ਵੀ ਜਾਣ, ਕਿਹੜਾ ਜਾਂਦਾ ਹੈ, ਕਿਹੜਾ ਵਾਰ-ਵਾਰ ਜਾਂਦਾ ਹੈ, ਕਿਹਦੇ ਅਕਾਊਂਟ 'ਚ ਕੀ ਕੁਝ ਆਉਂਦਾ ਹੈ, ਕਿਹਦੀਆਂ ਕੰਟੈਂਟ ਦੇ ਵਿੱਚ ਗੱਲਾਂ ਕਿਹੋ ਜਿਹੀਆਂ। ਹੋ ਸਕਦਾ ਕੁਝ ਲੋਕ ਸ਼ਾਰਟ ਲਿਸਟ ਵੀ ਕਰ ਲਏ ਜਾਣ, ਪਰ ਇਹ ਨਹੀਂ ਹੈ ਕਿ ਸਾਰਿਆਂ ਨੂੰ ਇਹ ਬੰਨ੍ਹ ਕੇ ਉੱਥੇ ਸਮੁੰਦਰ 'ਚ ਸੁੱਟ ਆਉਣਗੇ।
ਜੀ, ਸੋ ਵੇਖੋ ਕੀ ਬਣਦਾ। ਉਧਰ ਕਾਂਗਰਸ ਤੇ ਭਾਜਪਾ ਇੱਕ ਦੂਸਰੇ ਦੇ ਨਾਲ ਪੋਸਟਰ ਪੋਸਟਰ ਖੇਡ ਰਹੇ ਨੇ।
ਇਹ ਤਾਂ ਐਵੇਂ ਹੁਣ ਗੱਲ ਜਿਹੜੀ ਹੈ ਨਾ ਜਲੂਸ ਕੱਢਣ ਵਾਲੀ ਹੋ ਜਾਂਦੀ ਆ। ਕਿੰਨਾ ਏਕਾ ਵਿਖਾਇਆ ਇਹਨਾਂ ਨੇ ਜਦੋਂ ਯੁੱਧ ਵਰਗੀ ਸਥਿਤੀ ਦੇ ਵਿੱਚ ਸਨ ਦੋਨੇ ਮੁਲਕ, ਤੇ ਬਹੁਤ ਸੋਹਣਾ ਏਕਾ ਵਿਖਾਇਆ ਇਹਨਾਂ ਨੇ, ਸਾਰੇ ਇੱਕਮਤ ਸਨ ਤੇ ਹੋਣਾ ਵੀ ਚਾਹੀਦਾ ਦੇਖੋ, ਜਦੋਂ ਆਪਦੀ ਕੰਟਰੀ ਦਾ ਮਾਮਲਾ ਆਉਂਦਾ, ਕੋਈ ਵੀ ਕੰਟਰੀ ਹੋਵੇ, ਤੁਸੀਂ ਪਾਕਿਸਤਾਨ ਨੂੰ ਦੇਖਿਆ, ਪਾਕਿਸਤਾਨ ਦੇ ਸਿਆਸਤਦਾਨ, ਪਾਕਿਸਤਾਨ ਦੇ ਯੂਟਿਊਬਰ, ਉਹ ਸਾਰੇ ਹੀ ਇੱਕਮਤ ਹੋ ਜਾਂਦੇ ਨੇ, ਇਕਜੁੱਟ ਹੋ ਜਾਂਦੇ ਆਪਦੀ ਆਰਮੀ ਦੇ ਹੱਕ ਦੇ ਵਿੱਚ।
ਜੀ।
ਤੇ ਇਹ ਗੱਲਾਂ ਹੈ। ਤਾਂ ਖੈਰ ਗੱਲ ਇਹ ਆ ਕਿ ਇਹ ਏਕਤਾ ਜਿਹੜੀ ਆ, ਮੈਂ ਅੱਗੇ ਵੀ ਕਿਹਾ ਸੀਗਾ ਕਿ ਉਹ ਰਹਿਣੀ ਨਹੀਂ ਜ਼ਿਆਦਾ ਚਿਰ, ਕਿ ਜਿਵੇਂ ਹੀ ਹਾਲਾਤ ਬਦਲਣਗੇ ਤੇ ਇਹਨਾਂ ਦੇ ਜਜ਼ਬਾਤ ਹੋ ਜਾਣ, ਤਾਰੀ ਜਜ਼ਬਾਤ ਬਦਲ ਗਏ ਨਾ, ਵਕਤ ਬਦਲ ਗਏ, ਹਾਲਾਤ ਬਦਲ ਗਏ, ਤਾਰੀ ਤੇਰੇ ਜਜ਼ਬਾਤ ਬਦਲ ਗਏ। ਤਾਂ ਗੱਲ ਇਹ ਆ ਕਿ ਜਜ਼ਬਾਤ ਬਦਲ ਜਾਂਦੇ ਆ। ਫਿਰ ਹੁਣ ਗੱਲ ਇਹ ਆ ਕਿ ਇਹਨਾਂ ਨੇ ਜੈ ਸ਼ੰਕਰ ਦੇ ਬਿਆਨ ਨੂੰ ਕੀਤਾ ਸਵਾਲਾਂ ਦੇ ਰੂਪ ਦੇ ਵਿੱਚ, ਰਫੇਲ ਦਾ ਮਾਮਲਾ ਕਿ ਕਿੰਨੇ ਡਿੱਗੇ ਆ ਜੀ ਵਗੈਰਾ ਵਗੈਰਾ। ਤਾਂ ਰਾਹੁਲ ਗਾਂਧੀ ਨੇ ਜਿਵੇਂ ਹੀ ਘੇਰਨਾ ਸ਼ੁਰੂ ਕਰ ਦਿੱਤਾ, ਇਹਨਾਂ ਨੇ ਕੀ ਕੀਤਾ ਕਿ ਪੋਸਟਰ ਬਣਾ ਦਿੱਤਾ ਜਿਹਦੇ ਵਿੱਚ ਇਹਨਾਂ ਨੇ ਮਨੀਰ ਜਿਹੜਾ ਉਹਨਾਂ ਦਾ ਹੈਗਾ ਆਰਮੀ ਚੀਫ, ਹੋਣ ਤੇ ਉਹਨੂੰ ਵੈਸੇ ਫਿਰ ਤਰੱਕੀ ਮਿਲ ਗਈ ਆ, ਅੱਧਾ ਫੇਸ ਉਹਦਾ ਲਾ ਕੇ ਉਹ ਬਣਾ ਦਿੱਤਾ ਵਨ ਏਜੰਡਾ ਕਹਿ ਕੇ। ਫਿਰ ਇਹਨਾਂ ਨੇ ਪਵਨ ਖੇੜਾ ਹੋਰਾਂ ਨੇ ਵੀ ਇੱਕ ਪੋਸਟਰ ਬਣਾਇਆ, ਯਾਨੀ ਕਾਂਗਰਸ ਨੇ ਸ਼ੇਅਰ ਕੀਤਾ। ਇਸ ਤੋਂ ਪਹਿਲਾਂ ਰਾਹੁਲ ਗਾਂਧੀ ਨੂੰ ਮੀਰ ਜਾਫਰ, ਜਿਹਨੂੰ ਗਦਾਰ ਕਿਹਾ ਜਾਂਦਾ, ਬਹੁਤ ਵੱਡਾ ਗਦਾਰ ਕਿ ਜਿਹਦੇ ਕਰਕੇ ਗੋਰਿਆਂ ਦੇ ਪੈਰ ਲੱਗੇ ਸਨ, ਉਹ ਕਰਾਰ ਦਿੱਤਾ। ਤੇ ਫਿਰ ਸ਼ਾਮ ਹੁੰਦਿਆਂ ਤੱਕ ਕਾਂਗਰਸ ਨੇ ਵੀ ਇੱਕ ਪੋਸਟਰ ਜਾਰੀ ਕਰ ਦਿੱਤਾ ਜਿਹਦੇ 'ਚ ਲਿਖਿਆ ਕਿ Jai Shankar is the new age Jaichand. ਤਾਂ ਤੁਸੀਂ ਹਿਸਾਬ ਲਾ ਲਓ ਕਿ ਮੀਰ ਜਾਫਰ, ਜੈਚੰਦ, ਜਿਨ੍ਹਾਂ ਨੂੰ ਮੁਖਬਰਾਂ ਦਾ ਪ੍ਰਤੀਕ ਸਮਝਿਆ ਜਾਂਦਾ ਹੈ, ਉਹ ਐਲਾਨਿਆ ਜਾ ਰਿਹਾ। ਸੋ ਘਟੀਆ ਰਾਜਨੀਤੀ ਆ, ਮੈਂ ਤੇ ਕਹੂੰਗਾ ਦੋਹਾਂ ਪੱਖਾਂ ਤੋਂ, ਮਾਲਵੀਆ ਜਿਹਾ ਤੇ ਭਾਰਤੀ ਜਨਤਾ ਪਾਰਟੀ ਦਾ ਹਾਈ ਟਰੋਲਰ ਹੈ। ਤੋਂ ਕਹਿਣ ਦਾ ਭਾਵ ਇਹ ਆ ਕਿ ਤੁਸੀਂ ਵੇਖੋ ਕਿ ਕਿੱਡੇ ਸੰਜੀਦਾ ਮੁੱਦੇ ਤੇ ਗੱਲ ਜਿਹੜੀ ਆ ਕਿੱਡੀ ਗੈਰ ਗੰਭੀਰ ਹੋ ਗਈ ਆ ਰਾਜਨੀਤਿਕ ਤੌਰ ਤੇ।
ਜੀ, ਇਹ ਤਾਂ ਟ੍ਰੈਂਡ ਹੀ ਚੱਲ ਪਿਆ ਨਾ ਹੁਣ ਵੀ ਇੱਕ ਦੂਸਰੇ ਦੇ ਖਿਲਾਫ ਆਪਾਂ ਚੰਗੀ ਗੱਲ ਜਿਹੜੀ ਕੋਈ ਮੁੱਦਾ ਲਿਆ ਕੇ ਨਹੀਂ ਰੱਖਣਾ ਵੀ ਉਹਦੇ ਮੁੱਦੇ ਦੇ ਆਧਾਰ 'ਤੇ ਲੜੀਏ, ਆ ਪੋਸਟਰੋ ਪੋਸਟ ਹੀ ਹੋਈ ਜਾਣਾ ਅਤੇ ਉੱਦਾਂ ਇੱਕ ਦੂਜੇ ਨੂੰ ਖਿੱਚੀ ਜਾਣਾ। ਸੋ ਇੱਥੇ ਹੀ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ। ਸੋ ਤੁਸੀਂ ਜੁੜੇ ਮਿੰਟੂ ਜੀ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਅਤੇ ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।